ਪਹਿਲਾਂ ਵਰਗਾ ਨਹੀਂ ਓਏ। ਹਾਏ ਓ ਰੱਬਾ, ਓ ਸਮਝ ਜਾਓ ਓਏ, ਰਿਕਾਰਡਿੰਗਾਂ ਦੇ ਜੇ ਸਵਾਦ ਲੈਂਦੇ ਤਾਂ 10 ਬਾਜੀ ਦਾ ਸਵਾਦ ਆਉਂਦਾ। ਓ ਜੋਤ ਹੋਣੀਂ ਕਿੱਥੇ ਗਏ ਓਏ? ਜੋਤ, ਜੋਤ। ਚੰਨ ਪੀਤਿਆ ਕਿੱਥੇ ਐ? ਕਿੱਥੇ ਐ? ਚੰਨ ਪੀਤਾ ਕਹਿੰਦਾ, ਇੱਕ ਮਿੰਟ ਦਿਖਾਉਣਾ, ਇਹ ਦਿਖਾਉਣਾ ਪੈਣਾ, ਦਿਖਾਉਣਾ ਪੈਣਾ, ਦਿਖਾਉਣਾ ਪੈਣਾ, ਦਿਖਾਉਣਾ ਪੈਣਾ ਓਏ। ਜੋਤ ਹਿੱਸੋਵਾਲ ਤੇ ਟਾਈਮ ਐ, ਜੋਤ ਤੇ ਟਾਈਮ ਐ 52 ਤੋਂ, 4 ਵੱਜ ਕੇ 52 ਮਿੰਟ ਤੋਂ ਲੈ ਕੇ 15 ਮਿੰਟ ਦਾ ਟਾਈਮ ਐ, ਗਿਣਨਾ ਸ਼ੁਰੂ ਕਰ ਦਿਓ। ਐਨ ਕਹਿੰਦੇ ਵੀ ਸੂਈਆਂ ਨੇ ਘੁੰਮੀ ਜਾਣਾ, ਇਹ ਨਹੀਂ ਹਟਣਾ। ਪਰ ਚੰਨ ਪੀਤਿਆ, ਜੇ ਕਹਿੰਦੇ ਜੀਪ ਲੈ ਕੇ ਜਾਣੀ ਤਾਂ ਕਹਿੰਦੇ ਅੱਖਾਂ ਅਸਮਾਨ 'ਚ ਗੱਡ ਦੇ ਓਏ। ਅੱਜ ਲਾ ਲਓ ਜਿੰਨਾ ਪੂਰਾ ਜ਼ੋਰ ਲਾ ਹੁੰਦਾ। ਚੰਨ ਪੀਤਿਆ। ਉਧਰ, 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 ਤੀਲੀ, ਤੀਲੀ, ਤੀਲੀ ਤੋਂ ਬਣ ਗਿਆ ਲੌਂਗ। ਤੀਲੀ ਤੋਂ ਬਣ ਗਿਆ ਲੌਂਗ, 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 ਲੌਂਗ। ਲੌਂਗ ਤੋਂ ਕੋਕਾ ਬਣ ਗਿਆ ਨੀ।
ਓਏ, ਦੂਜੀ ਜਗ੍ਹਾ ਸ਼ਾਮਲ ਕਰਾਓ, ਦੂਜੀ। ਓਏ, ਆ ਗਿਆ ਜੋਤ ਹਿੱਸੋਵਾਲ, ਆ ਗਿਆ ਉੱਤੇ। ਓ ਬੰਟੀ ਸਮਰਾੜੀ, ਦੂਜਾ ਬਹਿ ਗਿਆ ਬੰਟੀ ਸਮਰਾੜੀ। ਓ ਤੀਜਾ ਆ ਗਿਆ ਉੱਤੇ।
ਲਓ ਵੀ ਮਿੱਤਰੋ, ਬੰਟੀ ਸਮਰਾੜੀ ਵੀ ਬਹਿ ਗਿਆ ਜੀ। ਬੰਟੀ ਸਮਰਾੜੀ ਬਹਿ ਗਿਆ, ਬਹਿ ਗਿਆ ਜੀ, ਬੰਟੀ ਸਮਰਾੜੀ ਬਹਿ ਗਿਆ। ਤੇ ਜੋਤ ਤੇ ਟਾਈਮ ਆ ਜੀ, ਜੋਤ ਤੇ ਟਾਈਮ। ਹੁਣ ਆਪ ਹਿਸਾਬ ਲਾ ਲਓ ਮਿੱਤਰੋ, ਕੀ ਭਾਅ ਵਿਕਦੀ ਹੋਊਗੀ। ਆਇਓ ਰੱਬਾ।
ਆਏ ਹਾਏ, ਨਜ਼ਾਰੇ, ਨਜ਼ਾਰੇ। ਲੈ ਚੰਨ ਪੀਤਿਆ ਕਰਤੀ ਉਂਗਲ ਖੜ੍ਹੀ ਲੱਗਦਾ। ਚੰਨ ਪੀਤਿਆ ਨਜ਼ਾਰੇ ਬੰਨ੍ਹੇ ਪਏ ਆ ਕੇਰਾਂ ਤਾਂ ਓਏ, ਦੁਨੀਆ ਤੇਰੇ ਤੇ ਅੱਖ ਰੱਖੀ ਬੈਠੀ ਆ। ਓ ਸਵਾਦ ਆਈ ਜਾਂਦਾ ਸਵਾਦ। ਜੋਤ ਹਿੱਸੋਵਾਲ ਤੇ 4:51 ਤੋਂ ਟਾਈਮ ਲੱਗ ਗਿਆ, 4:51 ਤੋਂ ਟਾਈਮ ਲੱਗ ਗਿਆ ਵੀਰੇ। ਉਂਗਲਾਂ, ਉਂਗਲਾਂ ਹੋਣ ਲੱਗ ਗਈਆਂ, ਉਂਗਲਾਂ ਹੋਣ ਲੱਗ ਗਈਆਂ ਮੇਰਾ ਵੀਰ, ਵੀ ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ, ਉਂਗਲਾਂ ਹੋਣ ਲੱਗ ਗਈਆਂ। ਹੁਣ ਸਮਾਂ ਦੱਸੂ, 7 ਮਿੰਟ ਲੰਘ ਗਏ, 7 ਮਿੰਟ ਲੰਘ ਗਏ ਮੇਰੇ ਵੀਰ, 7 ਮਿੰਟ।
ਜੇ ਟਾਈਮ 'ਚ ਕਬੂਤਰੀ ਨਹੀਂ ਆਉਂਦੀ, ਜੇ ਟਾਈਮ 'ਚ ਕਬੂਤਰੀ ਨਹੀਂ ਆਉਂਦੀ।
ਜੋਤ ਹਿੱਸੋਵਾਲ, ਜੋਤ, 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 ਜੋਤ ਹਿੱਸੋਵਾਲ ਆ ਗਿਆ। ਬੋਲੇ ਸੋ ਨਿਹਾਲ। ਲਓ ਵੀ ਜੋਤ ਹਿੱਸੋਵਾਲ ਨੂੰ।
ਜੋਤ ਹਿੱਸੋਵਾਲ ਦੀ ਆ ਗਈ ਬਾਈ, ਦੇਖੋ ਕੈਮਰਾ ਤੇ।
ਓ ਜੋਤ ਹਿੱਸੋਵਾਲ ਕੱਲਾ।
ਓ ਜੋਤ ਆ ਗਿਆ।
ਕਹਿੰਦੇ ਵੀ ਹਿੱਕ ਮਾਰਦਾ ਸਵਾਲ ਦੀ। ਅੱਜ ਜੋਤ ਨੇ ਗੱਲਾਂ ਕਰਾਤੀਆਂ ਓਏ। ਇਹ ਕਹਿੰਦੇ ਜੋਤ ਵਾਲਾ ਭੈੜਾ, ਇਹ ਹਰਖਿਆ ਭੈੜਾ ਓਏ। ਅੱਜ ਜੋਤ ਨੇ ਗੱਲਾਂ ਕਰਾਤੀਆਂ ਮਿੱਤਰੋ। ਐਨ ਕਹਿੰਦੇ ਵੀ ਕਜਲੇ ਦੀ ਧਰਤੀ ਕਿਸੇ ਨਾਲ ਨਹੀਂ ਵੰਡੀ। ਜੋਤ ਕਹਿੰਦਾ ਮੈਂ ਨਹੀਂ ਵੰਡਣੀ, ਸਾਰਾ ਪਿੰਡ ਇੱਕ ਪਾਸੇ ਹੋ ਜਾਓ, ਮੈਂ ਕੱਲਾ ਹੀ। ਓਏ ਕਹਿੰਦੇ ਕੱਲਾ ਹੀ 1.25 ਲੱਖ। ਹੈਰ ਕਹਿੰਦੇ ਅੱਜ ਫੇਰ ਉਹ ਜੀਪ ਤੇ ਬਹਿ ਗਿਆ। ਕਦੇ ਟਰੈਕਟਰ ਲੈ ਆਉਂਦਾ, ਕਦੇ ਕਹਿੰਦੇ ਜੀਪ ਲੈ ਆਉਂਦਾ। ਇਹਨੇ ਕਹਿੰਦੇ ਵੀ ਦੁਨੀਆ ਬਣਾਤੀ ਐ। ਅੱਜ ਕਹਿੰਦੇ ਵੀ ਮੁੰਡੇ ਨੇ ਪੜਾਕੇ ਪਾਤੇ ਓਏ।
ਬਾਈ ਪਹਿਲਾ ਨੰਬਰ ਜੋਤ ਹਿੱਸੋਵਾਲ ਬਾਈ, ਕਿਸੇ ਨਾਲ ਨਹੀਂ ਬਾਜੀ ਵੰਡੀ, 5000 ਦੀ ਜਿੱਤ ਤੇ ਨਾਲ ਲੰਡੀ ਜੀਪ ਜੋਤ ਹਿੱਸੋਵਾਲ। ਤੇ ਦੂਜਾ ਨੰਬਰ ਬੰਟੀ ਸਮਰਾੜੀ, ਮੋਟਰਸਾਈਕਲ ਨਾਲ 3000 ਦੀ ਜਿੱਤ। ਤੇ ਤੀਜਾ ਨੰਬਰ ਗੋਪੀ ਧਨਵਾਨ, ਫਰਿੱਜ ਨਾਲ 2000 ਦੀ ਜਿੱਤ। ਬਾਕੀ ਬਾਈ ਬਾਜੀ ਇਹਨਾਂ ਦੀ ਜਿੰਨਿਆਂ 'ਚ ਹੋਈ ਏ, ਉਹ ਇਹਨਾਂ ਦੇ ਆਪਣਾ ਮਸਲਾ ਜੀ। ਚਾਹੇ ਜੋਤ ਹਿੱਸੋਵਾਲ ਕੱਲਾ ਬਾਈ, ਜੋਤ ਹਿੱਸੋਵਾਲ ਕੱਲਾ ਨਰੋਲ ਆ ਜੀ, ਕੱਲਾ ਹੀ ਫਿਰਦਾ, ਕੱਲਾ ਹੀ।